ਮੌਸਮ ਵਿਭਾਗ ਵੱਲੋਂ Punjab ਦੇ ਵਿੱਚ ਯੈਲੋ ਅਲਰਟ ਕੀਤਾ ਗਿਆ ਸੀਗਾ ਕਿ 2 ਦਿਨ ਲਗਾਤਾਰ ਰੁਕ ਰੁਕ ਕੇ ਬਾਰਿਸ਼ ਹੋ ਸਕਦੀ ਹੈ, ਜਿਸ ਨੂੰ ਲੈ ਕੇ ਜ਼ਿਲ੍ਹਾ ਸ੍ਰੀ Muktsar ਸਾਹਿਬ ਦੇ ਅਲੱਗ-ਅਲੱਗ ਹਲਕਿਆਂ ਦੇ ਵਿੱਚ ਜਿਹੜੀ ਹੈਗੀ ਆ ਅੱਜ ਬਾਰਿਸ਼ ਦੇ ਨਾਲ ਨਾਲ ਜਿਹੜੇ ਗੜੇਮਾਰੀ ਵੀ ਹੋਈ ਹੈਗੀ ਆ। ਗੜੇਮਾਰੀ ਨਾਲ ਜਿੱਥੇ ਕਿ ਫਸਲਾਂ ਪ੍ਰਭਾਵਿਤ ਹੋਈਆਂ, ਉੱਥੇ ਕਣਕਾਂ ਦਾ ਵੀ ਕਾਫੀ ਨੁਕਸਾਨ ਦੱਸਿਆ ਜਾ ਰਿਹਾ ਹੈਗਾ। ਕਿਸਾਨਾਂ ਦਾ ਕਹਿਣਾ ਹੈ ਕਿ ਜੋ ਜਿਹੜੀਆਂ ਕਣਕਾਂ ਸੀਗੀਆਂ, ਜਿਹੜੀਆਂ ਹਜੇ ਕੱਚੀਆਂ ਸੀਗੀਆਂ, ਕੱਚੀਆਂ ਦੇ ਵਿੱਚ ਜਿਹੜੇ ਕਿ ਗੜੇਮਾਰੀ ਨਾਲ ਜਿਹੜਾ ਹੈਗਾ ਉਹਦਾ ਦਾਣਾ ਜਿਹੜਾ ਕਮਜ਼ੋਰ ਹੋ ਗਿਆ, ਦਾਣੇ ਦੇ ਉੱਤੇ ਜਿਹੜਾ ਹੈਗਾ ਇੱਕ ਭਾਰੀ ਅਸਰ ਪਊਗਾ, ਜਿਸ ਕਰਕੇ ਫਸਲਾਂ ਦਾ ਜਿਹੜਾ ਕਾਫੀ ਨੁਕਸਾਨ ਹੋ ਚੁੱਕਾ ਹੈਗਾ, ਕਿਉਂਕਿ ਕਣਕਾਂ ਜਿਹੜੀਆਂ ਵਿਛ ਵੀ ਚੁੱਕੀਆਂ ਹੈਗੀਆਂ। ਦੂਸਰੇ ਪਾਸੇ ਜਿਹੜੀ ਸਰੋਂ ਸੀ, ਸਰੋਂ ਦਾ ਵੀ ਕਾਫੀ ਨੁਕਸਾਨ ਦੱਸਿਆ ਜਾ ਰਿਹਾ ਹੈਗਾ। ਕਿਸਾਨਾਂ ਨੇ ਮੰਗ ਕੀਤੀ ਹੈ ਕਿ ਇਸ ਗੜੇਮਾਰੀ ਨਾਲ ਜਿਹੜੀਆਂ ਫਸਲਾਂ ਪ੍ਰਭਾਵਿਤ ਹੋਈਆਂ, ਉਹਨਾਂ ਦੀ ਗਰਦੌਰੀ ਕੀਤੀ ਜਾਵੇ ਅਤੇ ਕਿਸਾਨਾਂ ਨੂੰ ਮੁਆਵਜ਼ੇ ਦੀ ਵੀ ਮੰਗ ਕੀਤੀ ਹੈਗੀ ਹੈ। ਦੂਜੇ ਪਾਸੇ ਮੈਂ ਇਹ ਵੀ ਦੱਸ ਦੇਵਾਂ ਕਿ ਬੇਸ਼ੱਕ ਜਿਹੜਾ ਹੈਗਾ ਇਹ ਮੌਸਮ ਜਿਹੜਾ ਹੈਗਾ ਮੀਂਹ ਦੀ ਨਹੀਂ ਜ਼ਰੂਰਤ ਸੀਗੀ, ਪਰ ਜਿਹੜੇ ਫਸਲਾਂ ਦੇ ਉੱਤੇ ਜਿਹੜੀ ਹੈਗੀ ਹੈ ਗੜੇਮਾਰੀ ਹੋਈ ਹੈਗੀ ਹੈ, ਇਸ ਕਰਕੇ ਕਾਫੀ ਨੁਕਸਾਨ ਦੱਸਿਆ ਜਾ ਰਿਹਾ ਹੈਗਾ। ਲੰਬੀ ਹਲਕੇ ਦੇ ਵਿੱਚ ਵੀ ਗੜੇਮਾਰੀ ਦੱਸੀ ਜਾ ਰਹੀ ਹੈ। ਦੂਜੇ ਪਾਸੇ Muktsar ਹਲਕੇ ਦੇ ਵਿੱਚ ਕਈ ਪਿੰਡ ਵੀ ਪ੍ਰਭਾਵਿਤ ਹੋਏ ਹੈਗੇ ਆ। ਲਿਵਿੰਗ
ਜਿਹੜੀ ਅੱਜ ਬਾਰਿਸ਼ ਤੇ ਗੜਾਮਾਰੀ ਹੋਈ, ਇਹਦੇ ਵਿੱਚ ਨੁਕਸਾਨ ਤੇ 2-4 ਦਿਨ ਖਲੋ ਕੇ ਪਤਾ ਲੱਗੇਗਾ, ਪਰ ਮੇਰਾ ਅਨੁਮਾਨ ਇਹ ਗੱਲ ਆ ਵੀ ਇਹ ਨੁਕਸਾਨ 50% ਤੱਕ ਵੀ ਅੱਪੜ ਸਕਦਾ ਤੇ ਜੇ ਚੱਲਦਾ ਰਿਹਾ ਤੇ ਜ਼ਿਆਦਾ ਵੀ ਹੋ ਸਕਦਾ। ਇਹਦੇ 'ਚ ਬਹੁਤ ਜਿਹੜਾ ਕਿਸਾਨ ਹੈ, ਇਹ ਅੱਜ ਪੱਕੀ ਫਸਲ ਇਹ ਖਰਚੇ ਕੀਤੇ ਨੇ, ਸਾਰਾ ਕੁਝ ਕੀਤਾ ਹੈ, ਇਹ ਕਿਸਾਨ ਦੀ ਰੀੜ੍ਹ ਦੀ ਹੱਡੀ ਟੁੱਟ ਜਾਏਗੀ। ਪਰ ਇਹਦਾ ਜਿਹੜਾ ਇੰਤਜ਼ਾਮ ਗੌਰਮੈਂਟ ਕਰੇ ਤੇ ਇਹਦੀ ਗਰਦੌਰੀ ਕਰਾਵੇ, ਗਰਦੌਰੀ ਕਰਾ ਕੇ ਜੋ ਬਣਦਾ ਮੁਆਵਜ਼ਾ ਉਹ ਕਿਸਾਨਾਂ ਨੂੰ ਦਿੱਤਾ ਜਾਏ।
ਅਸੀਂ ਜਿਹੜੀ ਬੇਨਤੀ ਕਰਦੇ ਹਾਂ ਜੀ ਸਰਕਾਰ ਨੂੰ, ਜਿਹੜੀ ਗੜੇਮਾਰੀ ਆ ਹੋਈ ਜਾਂਦੀ ਹੈ, ਇਹਦੇ ਉੱਤੇ ਮੰਨ ਲਓ ਸਾਰੇ ਤੇ ਗਰਦੌਰੀ ਹੋਣੀ ਚਾਹੀਦੀ ਹੈ ਜੀ, ਤੇ ਜਿਹੜਾ ਮੰਨ ਲਓ ਨੁਕਸਾਨ ਹੋਈ ਜਾਂਦਾ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ ਜੀ ਕਿਸਾਨਾਂ ਨੂੰ।
ਕਿੰਨਾ ਕੁ ਨੁਕਸਾਨ ਅੰਦਾਜ਼ਾ ਜਿਹੜਾ ਲਾਇਆ ਜਾ ਸਕਦਾ?
ਨੁਕਸਾਨ ਅੱਧੋ ਜ਼ਿਆਦਾ ਹੀ ਹੋਇਆ ਪਿਆ ਜੀ। ਦੇਖੋ ਨਾ ਹੁਣ ਤੁਸੀਂ ਮੰਨ ਲਓ ਪੱਕੀਆਂ ਫਸਲਾਂ ਹੋਈਆਂ ਪਈਆਂ, ਜਿਹੜਾ ਹੁਣ ਮੰਨ ਲਓ ਦਾਣਾ ਉਹ ਤਾਂ ਹੁਣ ਗਿਆ ਆ, ਦਾਣਾ ਤਾਂ ਵਿੱਚ ਹੁਣ ਬਣਨਾ ਨਹੀਂ ਉਹਦੇ, ਤੇ 50-60% ਦਾ ਨੁਕਸਾਨ ਹੋਇਆ।
ਮੰਗ ਕੀ ਕਰਦੇ?
ਮੰਗ ਇਹੀ ਕਰਦੇ ਜੀ ਗਰਦੌਰੀ ਕਰੇ ਸਰਕਾਰ ਜੀ, ਗਰਦੌਰੀ ਕਰਾ ਕੇ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਵੇ ਜੀ ਕਿਸਾਨਾਂ ਨੂੰ, ਕਿਉਂਕਿ ਕਿਸਾਨ ਤਾਂ ਅੱਗੇ ਹੀ ਕਰਜ਼ੇ ਦੀ ਮਾਰ ਥੱਲੇ ਚੱਲ ਰਿਹਾ ਜੀ।